ਤੁਸੀਂ ਫੇਰ ਅਚਾਨਕ ਹੀ? ਆਹ ਕੌਣ ਹੈ?
ਮੈਂ ਇਹਨਾਂ ਦੀ ਫਰੈਂਡ ਹਾਂ। ਤੁਸੀਂ ਹੋ ਨਾ ਸੇਵਕ?
ਸਾਰੇ ਬੇਵਕੂਫ ਬਣਾਉਣ ਤੋਂ ਬੈਠੇ ਹੋਏ ਆ।
ਹੋਰ ਤੁਸੀਂ ਕੋਈ ਗੱਲ?
ਤੇ ਜੇ ਤੁਸੀਂ ਗਲਤ ਨਹੀਂ ਹੋ ਤੇ ਜਿਨ੍ਹਾਂ ਨੇ ਗਲਤ ਕੀਤਾ ਤੁਸੀਂ ਉਹਨਾਂ ਦਾ ਸਾਥ ਕਿਉਂ ਦੇ ਰਹੇ ਹੋ? ਇਹਨਾਂ ਦਾ ਸਾਥ ਕਿਉਂ ਨਹੀਂ ਦੇ ਰਹੇ?
ਸੇਵਕ, ਇਹ ਕੌਣ ਨੇ ਲੇਡੀਜ਼? ਮੈਂ ਕੈਮਰੇ 'ਚੋਂ ਵੇਖਣ ਦੀ ਸੀਗੀ ਕੋਈ ਸਾਡੇ ਘਰ ਆਇਆ ਵਾ ਤੇ ਤੁਸੀਂ ਮੈਨੂੰ ਦੱਸਿਆ ਨਹੀਂ ਫੋਨ ਕਰਕੇ।
ਸੋ ਸੇਵਕ, ਇਹਨਾਂ ਨੂੰ ਅਸੀਂ ਤੁਹਾਨੂੰ ਮਿਲਣ ਆਏ ਆ ਜਾਂ ਹੋਰ ਕਿਸੇ ਨੂੰ?
ਸੇਵਕ, ਕੌਣ ਆਏ ਨੇ ਸਾਡੇ ਘਰ? ਇਹ ਅੱਗੇ ਤੇ ਨਹੀਂ ਮੈਂ ਕਦੀ ਇਹਨਾਂ ਨੂੰ ਦੇਖਿਆ ਹੈ। ਕੌਣ ਜੇ ਤੁਸੀਂ, ਕਿੱਥੋਂ ਆਏ ਜੇ?
ਚੱਲ ਥੋੜੇ ਗਾਂਹ ਹੋ ਗਏ, ਖਲੋ ਗਈ ਆ, ਭੈਣ ਜੀ ਨਾਲ ਲੈ ਕੇ ਚੱਲ।
ਹਾਂਜੀ।
ਉਹ ਕੋਈ ਗੱਲ ਨਹੀਂ ਭਾਜੀ, ਮੈਨੂੰ ਆਂਦਾ ਰਸਤਾ, ਮੈਂ ਜਾ ਸਕਦੀ ਆਂ ਆਪੇ।
ਉਹ ਭੈਣ ਜੀ, ਸਾਡਾ ਵੀ ਫਰਜ਼ ਬਣਦਾ ਕਿ ਨਹੀਂ? ਚੱਲ ਆ।
ਹਾਂ, ਹਾਂਜੀ ਹਾਂਜੀ, ਚਲੋ।
ਹੂੰ। ਤੇਰੇ ਬੜੀ ਚਿਹਰੇ ਤੇ ਰੌਣਕ ਹੈਗੀ, ਕੀ ਗੱਲ ਆ?
ਮੰਮੀ, ਫਿਰ ਖੁਸ਼ੀ ਤੇ ਹੁੰਦੀ ਹੈ, ਸਾਰਾ ਪਰਿਵਾਰ ਇਕੱਠਾ ਇੰਨੇ ਟਾਈਮ ਬਾਅਦ, ਤੁਸੀਂ ਵੀ ਨਾਲ।
ਹੂੰ, ਇਹ ਵੀ ਗੱਲ ਸੀ। ਮੇਰੀ ਗੱਲ ਸੁਣੋ, ਮੇਰੇ ਨਾਲ ਹੋ ਨਾ?
ਹਾਂਜੀ ਹਾਂਜੀ।
ਇਹ ਨਾ ਹੋਵੇ
ਮੈਂ ਕਿਹਾ ਟੈਨਸ਼ਨ ਨਾ ਲਓ ਤੁਸੀਂ, ਮੈਂ ਤੁਹਾਡੇ ਨਾਲ।
ਉੱਥੇ ਰਿਸ਼ਤੇਦਾਰਾਂ ਦੇ ਸਾਹਮਣੇ ਮੈਂ ਇਹਦੀ ਚੰਗੀ ਨੇਰੀ ਲਿਆਉਣੀ।
ਕੋਈ ਨੀ, ਮੈਂ ਤੁਹਾਡੇ ਨਾਲ ਹੀ ਹਾਂ। ਕੀ ਗੱਲ ਹੋ ਗਈ ਮੰਮੀ?
ਬਸ ਠੀਕ ਹੈ। ਉਹ ਮੈਂ ਕਹਿੰਦੀ ਪਈ ਸੀਗੀ ਕਿ ਘਰ ਸਾਰੇ ਰਿਸ਼ਤੇਦਾਰ ਆਏ ਨੇ ਨਾ, ਤੇ ਮੈਨੂੰ ਸਾਰਿਆਂ ਨਾਲ ਤੂੰ ਮਿਲਾਣਾ ਹੈ। ਇਹ ਮੈਂ ਤੇਰੀ ਮੰਮੀ ਨੂੰ ਨਹੀਂ ਕਹਿਣਾ।
ਹਾਂ ਹਾਂ, ਨਹੀਂ ਨਹੀਂ, ਮੈਂ ਤੁਹਾਡੀ ਵਾਧੂ ਖਾਤਰਦਾਰੀ ਕਰਨੀ ਘਰ ਜਾ ਕੇ।
ਹਾਂ, ਸਾਰਿਆਂ ਨਾਲ ਇੰਟਰੋਡਕਸ਼ਨ ਕਰਾਈ। ਖਾਤਰਦਾਰੀ।
ਆਓ ਭਗਤ ਹੁੰਦੀ ਹੈ।
ਆਓ ਆਓ ਭਗਤ, ਆਓ ਭਗਤ ਮੰਮੀ।
ਭੈਣ ਜੀ, ਗੁੱਸਾ ਨਾ ਕਰਨਾ, ਚਲੋ ਹੁਣ ਛੱਡ ਦੋ ਗੁੱਸਾ।
ਹਮ,
ਆਓ, ਮੈਂ ਤੁਹਾਨੂੰ ਸਾਰਿਆਂ ਨਾਲ ਮਿਲਵਾਵਾਂ। ਆਓ ਆਓ, ਤੁਹਾਡਾ ਤੇ ਦਿਲ ਵੇਖਿਆ ਮੈਂ ਕਿੰਨਾ ਲਾ ਕੇ ਰੱਖਣਾ ਹੈ।
ਹਾਂਜੀ ਚਲੋ। ਚਲੋ ਚਲੋ। ਮੇਰੀ ਗੱਲ ਸੁਣੋ, ਤਾਲੇ ਤੁਸੀਂ ਆ ਕੇ ਖੋਲੇ ਆ ਤੇ ਤੁਸੀਂ ਕਹਿੰਦੇ ਸੀ ਪ੍ਰਾਹੁਣੇ ਆਏ ਆ ਘਰ, ਤੇ ਆਹ ਕਿਹੋ ਜਿਹੇ ਪ੍ਰਾਹੁਣੇ ਆ? ਤਾਲਾ ਲੱਗਾ ਵੇਖ ਕੇ ਪ੍ਰਾਹੁਣੇ ਚਲੇ ਗਏ?
ਅੰਜੂ, ਗੱਲ ਸੁਣ, ਘਰ ਜੰਦੇ ਲਾ ਕੇ ਚੱਲ ਗਈ ਸਰ?
ਉਹ ਕਾਲੀ ਕਾਲੀ ਚ ਤੁਹਾਡੇ ਨਾਲ ਚਲ ਗਈ ਨਾ। ਇਹ ਮੈਨੂੰ ਕਿੰਨਾ ਇੱਥੇ ਬੋਲੇ ਸਾਰਿਆਂ ਦੇ ਵਿੱਚ, ਗੁਆਂਢੀ ਤੇ ਇੱਥੇ ਬੈਠੇ ਹੋਏ ਸੀ ਕਿ ਕਹਿੰਦੇ ਸੀ ਚਲੋ ਗਾਉਣ ਅੱਜ ਬੰਨੇ ਆ। ਮੈਂ ਕਿਹਾ ਭੈਣ ਜੀ ਆਣਗੇ ਤੇ ਗਾਉਣ ਬੈਠੇਗਾ, ਉਹ ਮੈਂ ਤਦੇ ਕਹਿ ਦਿੱਤਾ ਸੀ।
ਆ ਜਾਂਦੇ ਹੋਣੇ।
ਹਾਂ ਹਾਂ, ਆ ਜਾਂਦੇ ਨੇ।
ਤੇ ਸਾਰੇ ਆ ਕੇ ਮੁੜ ਗਏ ਹੁਣ।
ਚੱਲ ਛੱਡੋ ਅੰਜੂ, ਗੁੱਸਾ ਨਾ ਕਰ, ਟੈਨਸ਼ਨ ਨਾ ਲੈ। ਆ ਜਾਂਦੇ ਪਰ ਤਾਂ ਸਵੇਰ ਦਾ ਕਰਨਾ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ।
ਤੇ ਮੈਨੂੰ ਅੱਜ ਕਿਉਂ ਬੁਲਾ ਲਿਆ ਫਿਰ? ਮੈਂ ਤਾਂ ਕਿਹਾ ਅੱਜ ਕੇਕ ਕੱਟਣਾ।
ਉਹ ਭੈਣ ਉਹ ਭੈਣ ਜੀ, ਪ੍ਰੋਗਰਾਮ ਸ਼ੁਰੂਆਤ ਸਵੇਰ ਦਾ ਹੈਗਾ ਵਾ, ਆਪਾਂ ਤਾਂ ਹੁਣੇ ਇਕੱਠੇ ਹੋਣਾ ਸੀ।
ਪਤਾ ਕੀ ਹੈ, ਆਰਾਮ ਨਾਲ ਤੁਸੀਂ ਰਾਤ ਆਰਾਮ ਕਰਦੇ, ਆਰਾਮ ਨਾਲ ਸਵੇਰੇ ਤੁਹਾਨੂੰ ਆਲੂ ਵਾਲੇ ਪਰੌਂਠੇ ਬਣਾ ਕੇ ਖਵਾਨੀ।
ਨਹੀਂ, ਅਸੀਂ ਕਿਹੜਾ ਬਾਹਰੋਂ ਆਣਾ ਏ, ਇੱਥੋਂ ਲੋਕਲ ਤਾਂ ਆਣਾ ਸੀ।
ਉਹ ਨਹੀਂ, ਮੈਂ ਕਹਿੰਨੀ ਆ ਕਿ ਮੇਨ ਘਰ ਦਾ ਮੈਂਬਰ ਸਭ ਤੋਂ ਪਹਿਲਾਂ ਅੱਗੇ ਹੋਵੇ। ਅੱਜ ਤੋਂ ਬਾਅਦ ਮੇਰੇ ਲਈ ਦਿਨ ਤੁਹਾਡੇ ਨਾਲ, ਸ਼ਾਮਾਂ ਤੁਹਾਡੇ ਨਾਲ, ਮਤਲਬ ਜਿੱਥੇ ਤੁਸੀਂ ਉੱਥੇ ਹੀ ਅੰਜੂ। ਬਸ ਮੈਂ ਤੇ ਤੁਹਾਡੇ ਪੈਰਾਂ ਦੇ ਕੋਲ ਹੀ ਰਹਿਣਾ, ਜੋ ਮਰਜ਼ੀ ਹੋ ਜੇ।
ਚਲੋ, ਦੋ ਦਿਨ ਪਹਿਲਾਂ ਕੁੜਮਾਂ ਕੋ ਖਾਤਰਦਾਰੀ ਕਰਾਓ।
ਹਾਂ ਹਾਂ, ਬੜੀ ਆਓ ਭਗਤ ਸੋਹਣੀ ਕਰਾਂਗੀ। ਤੁਸੀਂ ਕੱਪੜੇ ਕੁਪੜੇ ਬਦਲ ਲਓ, ਆਰਾਮ ਕਰੋ। ਪੁੱਤ, ਪਾਲਕ ਮੈਂ ਉਬਾਲੀ ਹੈ, ਮੈਂ ਪਾਲਕ ਪਨੀਰ ਦੀ ਸਬਜ਼ੀ ਬਣਾਉਣੀ ਹੈ, ਠੀਕ ਹੈ?
ਅੱਛਾ, ਹਾਂਜੀ।
ਤੇ
ਮੈਂ ਪਹਿਲਾਂ ਉਸ ਤੋਂ ਪਹਿਲਾਂ ਚਾਹ ਬਣਾਓ।
ਹਾਂਜੀ ਹਾਂਜੀ, ਮੈਂ ਚਾਹ ਬਣਾਉਣੀ ਹੈ।
ਚਾਹ ਬਣਾਓ ਵਧੀਆ ਜੀ।
ਭੈਣ ਜੀ ਤੇ ਚਾਹ ਨਹੀਂ ਪੀਂਦੇ।
ਦੀ ਕਿਹੜੀ ਸਿੱਖਿਆ ਦੇ ਗਏ ਭਰਾ, ਮੈਂ ਵੀ ਮਿਲਣਾ ਚਾਹੁੰਦੀ ਉਹਨਾਂ ਭਰਾਵਾਂ ਨੂੰ।
ਹਾਂਜੀ ਹਾਂਜੀ, ਕੱਲ ਉਹਨਾਂ ਨੇ ਸਵੇਰੇ ਪਹਿਲੇ ਟਾਈਮ ਹੀ ਦਸ ਵਜੇ ਤੱਕ ਆਏ ਨਾ, ਨਾਸ਼ਤਾ ਸਾਰਿਆਂ ਨੇ ਇੱਥੇ ਹੀ ਕਰਨਾ ਹੈ। ਤੇ ਕੁੜੀ ਨੇ ਪ੍ਰੋਗਰਾਮ ਤੈਅ ਕੀਤਾ ਹੈ ਕਿ ਗੋਨ ਬਾਣਾ ਮੈਂ ਥੋੜੀ ਜੀ ਮਹਿੰਦੀ, ਥੋੜੀ ਜੀ ਹਲਦੀ ਦੀ ਰਸਮ ਕਰਕੇ ਤੇ ਪਰਸੋਂ ਅਸੀਂ ਕੇਕ ਕੱਟ ਕੇ ਤੇ ਅਸੀਂ ਸਾਲਗਿਰਾ ਮਨਾ ਲੈਣੀ।
ਸਾਰੇ ਵਿਆਹ ਦੇ
ਭੈਣ ਜੀ, ਹੁਣ ਤੁਸੀਂ ਅੱਗੇ ਹੋ ਕੇ ਕਰਨਾ ਸਾਰਾ ਕੁਝ।
ਹਮ, ਤੁਹਾਨੂੰ ਨਹੀਂ ਪਤਾ ਸੀ? ਤੁਸੀਂ ਤਾਂ ਕਹਿੰਦੇ ਸੀ ਪ੍ਰਾਹੁਣੇ ਆ ਗਏ।
ਓਹੋ, ਮੈਨੂੰ ਕੀ ਪਤਾ, ਉਹ ਤੇ ਬੜੀ ਬੇਵਕੂਫ ਜਨਾਨੀ ਆ, ਤੁਹਾਨੂੰ ਨਹੀਂ ਪਤਾ ਇਹਦਾ, ਮੈਂ ਨੀ ਜਾਣਦੀ ਚੰਗੀ ਤਰ੍ਹਾਂ।
ਤੇ ਹੁਣ ਪ੍ਰਾਹੁਣੇ ਤਾਂ ਆਏ ਕੋਈ ਨਹੀਂ ਤੇ ਫਿਰ ਪੂਜਾ ਕੀ ਹੋਊ?
ਚਲੋ ਕੋਈ ਨਹੀਂ, ਆ ਲੈਣ ਦੋ ਪ੍ਰਾਹੁਣੇ, ਇਹਦੀ ਤੇ ਚੰਗੀ ਤਰ੍ਹਾਂ ਚਟਨੀ ਬਣਾਇਓ ਜਰਾ ਪ੍ਰਾਹੁਣਿਆਂ ਦੇ ਸਾਹਮਣੇ।
ਮੈਂ ਤਾਂ ਚੰਗੀ ਤਰ੍ਹਾਂ ਕੜਾਹ ਬਣਾਊ ਇੱਕ ਇੱਕ ਦੇ ਸਾਹਮਣੇ ਤੇ ਖਵਾਊ ਸਾਰਿਆਂ ਨੂੰ।
ਕੋਈ ਗੱਲ ਨਹੀਂ, ਆਉਣ ਤੇ ਆਉਣ ਤੇ ਦਓ।
ਹੂੰ।
ਕੀ ਗੱਲ ਹੋ ਗਈ ਅਹ ਮਾਸੀ ਜੀ, ਕੀ ਕਹਿੰਦੇ ਸੀ?
ਉਹ ਕਹਿੰਦੇ ਆ ਵੀ ਪਹਿਲਾਂ ਬੁਲਾ ਲਿਆ ਵਾ, ਤੁਹਾਨੂੰ ਨਹੀਂ ਪਤਾ।
ਉਹ ਪਤਾ ਕੀ ਹੋ ਗਿਆ, ਗਲਤੀ ਮੇਰੀ ਸੀ।
ਤੁਸੀਂ ਗਲਤੀਆਂ ਹੀ ਕਰਦੇ ਰਹਿੰਦੇ ਹੋ।
ਨਹੀਂ ਨਹੀਂ, ਮੈਂ ਜਾਣ ਕੇ ਤੁਹਾਨੂੰ ਪਹਿਲਾਂ ਲੈ ਕੇ ਆਈ ਹਾਂ ਵੀ ਚਲੋ ਥੋੜਾ ਰੈਸਟ ਹੋ ਜਾਏਗੀ, ਨਾਲ ਘੁਲ ਮਿਲ ਲੋਗੇ, ਤਿਆਰੀਆਂ ਕਰਦੇ ਆ ਮਿਲ ਕੇ।
ਹਾਂ ਭੈਣ ਜੀ, ਮੈਂ ਸਾਰੀਆਂ ਗਲਤੀਆਂ ਦੀ ਮਾਫੀ ਲੈਣੀ, ਮੈਂ ਤੁਹਾਡੀ ਰੱਜ ਕੇ ਸੇਵਾ ਕਰਨੀ, ਆਓ ਭਗਤ ਕਰਨੀ, ਕੋਈ ਕਮੀ ਪੇਸ਼ੀ ਨਹੀਂ ਰਹਿਣ ਦੇਣੀ। ਜੋ ਕੁਝ ਡੇਢ ਪੌਣੇ ਦੋ ਸਾਲ ਚ ਮੇਰੇ ਕੋਲ ਗਲਤ ਹੋ ਗਿਆ ਨਾ, ਉਹਦਾ ਹਰਜਾਨਾ ਭਰਨ ਲੱਗੀ ਹੁਣ ਮੈਂ, ਤੇ ਤੁਸੀਂ ਹਰਜਾਨਾ ਆਪ ਹੀ ਭਰਵਾਣਾ ਹੈ, ਜਿਵੇਂ ਦਾ ਕਹੋਗੇ ਉਵੇਂ ਦਾ ਹੀ ਭਰ ਦਾਂਗੀ ਬਸ।
ਕੋਈ ਗੱਲ ਨਹੀਂ, ਚੰਗੀ ਤਰ੍ਹਾਂ ਹੀ ਭਰਾਂਗੇ।
ਚਲੋ ਕੋਈ ਗੱਲ ਨਹੀਂ। ਲੈ ਪੁੱਤ, ਇਹਨੂੰ ਸਾਂਭ ਤੇ ਮੈਂ ਕੋਈ ਚਾਹ ਪਾਣੀ ਕਰਾਂ।
ਹੂੰ।
ਲਿਆਓ। ਭੈਣ ਜੀ, ਤੁਸੀਂ ਆਰਾਮ ਨਾਲ ਲੇਟੋ, ਮੈਂ ਨਾ ਥੋੜਾ ਬਹੁਤਾ ਇਹਦੇ ਨਾਲ ਕੰਮ ਕਰਾ ਦਾਂ।
ਤੁਸੀਂ ਕਾਹਤੋਂ ਕਰਾਉਣਾ ਕੰਮ?
ਓਹੋ, ਕਹੇਗੀ ਦੋਵੇਂ ਜਣੀਆਂ ਰਲ ਕੇ ਫਿਰ ਮੇਰੀਆਂ ਤੇ ਨਹੀਂ ਚੁਗਲੀਆਂ ਕਰਨੀਆਂ, ਬੜੀ ਚਲਾਕ ਜੇ।
ਮੈਂ ਤਾਂ ਆਰਾਮ ਨਾਲ ਬੈਠੀ ਆ, ਜਾਓ ਤੁਸੀਂ ਕਰੋ ਫਿਰ।
ਕੋਈ ਨਹੀਂ।
ਲੈ ਮੈਂ ਅਰਜਨ ਨੂੰ ਖੁਸ਼ਖਬਰੀ ਨਾ ਦਵਾਂ ਕਿ ਲੈ ਆਂਦਾ ਹੀ ਤੇਰੀ ਸੱਸ ਨੂੰ ਗੋਡਿਆਂ ਥੱਲੇ, ਜਿਹੜੀ ਬਾਰੀ ਚੰਬਲੀ ਫਿਰਦੀ ਸੀ। ਹੈਲੋ, ਹਾਂ ਅਰਜਨ, ਸਤਿ ਸ਼੍ਰੀ ਅਕਾਲ। ਕੀ ਹਾਲ ਆ ਪੁੱਤਰ? ਠੀਕ ਹੈ ਨਾ? ਹੂੰ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ। ਮੈਂ ਨਾ ਤੇਰੇ ਸਹੁਰਿਆਂ ਘਰ ਹੀ ਬੈਠੀ ਆ। ਓਹੋ, ਘਬਰਾਨਾ ਕਾਹਤੋਂ ਆ? ਮੈਂ ਇਸ ਲਈ ਗਈ ਆ, ਇਹਨਾਂ ਨੇ ਨਾ ਚਾਅ ਚੜਿਆ ਸੀ ਐਨਵਰਸਰੀ ਮਨਾਉਣ ਦਾ, ਤੇ ਐ ਮਤਲਬ ਪੈਰੀ ਪੈ ਕੇ ਮੈਨੂੰ ਲੈ ਕੇ ਆਏ ਆ। ਮੈਂ ਨਹੀਂ ਸੀ ਆਂਦੀ। ਮੈਂ ਕਿਹਾ ਅੱਜ ਚੰਗੀ ਤਰ੍ਹਾਂ ਵੇਖ ਲਵਾਂ ਇਹਦੇ ਰਿਸ਼ਤੇਦਾਰਾਂ ਦੇ ਵਿੱਚ, ਇਹਦੀ ਚੰਗੀ ਤਰ੍ਹਾਂ ਖਾਤਰਦਾਰੀ ਕਰਾਂ। ਕੱਲ੍ਹ ਆਉਣਾ ਸਾਰੇ ਰਿਸ਼ਤੇਦਾਰਾਂ ਨੇ, ਹੁਣ ਮੈਂ ਦੋ ਦਿਨ ਇੱਥੇ ਆ। ਅੱਜ ਮੈਨੂੰ ਲੈ ਆਏ ਜੀ, ਤੁਹਾਡੀ ਸੇਵਾ ਕਰਨੀ ਹੈ। ਆਹੋ, ਕੋਈ ਗੱਲ ਨਹੀਂ, ਤੂੰ ਜਦੋਂ ਮਰਜ਼ੀ ਫੋਨ ਕਰ। ਇਹਦੇ ਵੀ ਰਿਸ਼ਤੇਦਾਰਾਂ ਨੇ ਨਾ ਇਹਨੂੰ ਵਾਹਵਾ ਅਕਲ ਉਕਲ ਦਿੱਤੀ ਆ, ਤੇ ਹੁਣ ਕਹਿੰਦੀ ਹੈ ਕਿ ਮੈਂ ਮਤਲਬ ਮੈਂ ਨਹੀਂ ਭੈਣ ਜੀ ਤੁਹਾਡੇ ਤੋਂ ਬਾਹਰ ਹੋ ਕੇ ਚੱਲਦੀ, ਮੈਨੂੰ ਸਮਝ ਲੱਗ ਗਈ ਹੈ ਅਰਜਨ ਕਿਸੇ ਪ੍ਰੋਬਲਮ 'ਚ ਹੋਣਾ।
ਨਾਲੇ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਦੂਜੀ ਜਗ੍ਹਾ ਬਿਠਾਣੀ ਕਿਤੇ ਸੌਖੀ ਹੈ। ਸੋਨਾ ਗਿਆ, ਪੈਸਾ ਗਿਆ, ਦੁਕਾਨਾਂ ਗਈਆਂ, ਸਭ ਕੁਝ ਖਤਮ ਹੈਂ। ਤੇ ਹੁਣ ਉਹਨਾਂ ਨੇ ਦੂਜੀ ਜਗ੍ਹਾ ਉਹਨੂੰ ਕੀ ਛਿੱਕੂ ਦੇ ਕੇ ਤੋਰਨਾ ਹੈਂ? ਇਸੇ ਲਈ ਨਾ ਉਹਨਾਂ ਨੇ ਸੋਚ ਲਿਆ ਕਿ ਹੁਣ ਅਸੀਂ ਇਹਨੂੰ ਇੱਥੇ ਹੀ ਵਸਾਉਣਾ ਹੈ। ਸਿੱਧੇ ਹੋਏ ਪਏ ਹਨ। ਤੇ ਕੋਈ ਗੱਲ ਨਹੀਂ, ਮੇਰੀ ਟਿਕਟ ਕਦੋਂ ਦੀ ਕਰਾਈ? ਅੱਛਾ, ਉਹ ਲੈ ਬਸ ਉਦੋਂ ਤੱਕ ਨੂੰ ਮੈਂ ਵਿਹਲੀ ਹੋ ਜਾਣਾ, ਫ੍ਰੀ ਹੋ ਜਾਣਾ ਇੱਥੋਂ। ਤੇ ਮੈਂ ਮੈਂ ਵੀ ਮਿੱਠੀ ਪਿਆਰੀ ਹੋ ਕੇ ਨਾ ਮੈਂ ਇਹਨੂੰ ਕਹਿਣਾ, ਪੁੱਤ ਤੂੰ ਦੋ ਦਿਨ ਇੱਥੇ ਰਹਿ ਤੇ ਮੈਂ ਭੈਣ ਕੋਲ ਹੋ ਆਵਾਂ। ਬਸ ਫਿਰ ਉਦੋਂ ਕਰ ਲਾਂਗੇ ਆਪਾਂ, ਨਿਕਲ ਜੂੰ। ਠੀਕ ਹੈ, ਚੱਲ ਕੋਈ ਨਹੀਂ, ਤੂੰ ਕਰਦਾ ਰਹੀਂ ਫੋਨ ਮੈਨੂੰ, ਠੀਕ ਹੈ? ਹੂੰ, ਦਿੰਦੀ ਰਵਾਂਗੀ ਅਪਡੇਟ।
ਵੇਖ ਤੇ ਸਹੀ ਕਿਵੇਂ ਲੱਗੀ ਹੈ। ਦਿਲ ਤੇ ਕਰਦਾ ਇਹਦੇ ਨਾ ਗਲ ਤੇ ਰੱਸਾ ਬੰਨ੍ਹ ਕੇ ਨਾ ਉਹਨੂੰ ਪੱਖੇ ਨਾਲ ਲਟਕਾ ਦਾਂ ਤੇ ਥੱਲੇ ਨਾ ਤਾਰਾਂ ਕਰੰਟ ਦੀਆਂ ਲਾ ਦੇਵਾਂ। ਕਿਵੇਂ ਜ਼ਿੰਦਗੀਆਂ ਖਰਾਬ ਕਰਨ ਨੂੰ ਲੱਗੀ ਹੋਈ ਹੈ।
ਹੂੰ।
ਮੰਮੀ, ਸਬਜ਼ੀ ਬਣਾ ਲਈ?
ਬਣਾਤੀ ਸਬਜੀ, ਦਿਲ ਕਰਦਾ ਲੇਪ ਦਵਾ ਇਹਦੇ ਸਿਰ ਤੇ।
ਉਹ ਨਾ ਹੌਸਲੇ ਕੋ ਕੰਮ ਲੈ, ਮਸਾਂ ਤੈਨੂੰ ਲਿਆਂਦਾ, ਇਹਨੂੰ ਸਮਝਾ ਥੋੜਾ ਪਰਹੇਜ਼ ਰੱਖ ਸੋਹਣੀ ਤਰ੍ਹਾਂ ਰੋਟੀ ਪਾਣੀ ਖਵਾ, ਰੱਬ ਭਗਤ ਕਰ।
ਉਹ ਬਣਾਤੀ ਆ, ਪਾਲਕ ਬਣਾਤੀ ਆ। ਉਹ ਦਿਲ ਕਰਦਾ ਮੇਰੀ ਕੁੜੀ ਦੀ ਹਾਲਤ ਖਰਾਬ ਕਰਤੀ। ਵੇਖਿਆ ਅੰਦਰ ਲੱਗੀ ਹੋਈ ਸੀ ਫੋਨ ਤੇ ਗੱਲ ਲੱਗੀ ਸੀ ਨਾ ਆਪਣੇ ਮੁੰਡੇ ਨਾਲ।
ਚਲ ਅੱਜ ਦੀ ਰਾਤ ਤੇ ਕੱਟ।
ਉਹ ਚੱਲ ਸ਼ਾਂ
ਆ ਤੂੰ ਹੀ ਬੜਾ ਮੇਰੀ ਬਾਂਹ ਫੜ ਕੇ ਉਹਦੇ ਪੈਰਾਂ 'ਚ ਸੁੱਟਿਆ ਜੇ। ਹੈ ਕੀ ਗੱਲ ਤੁਹਾਨੂੰ?
ਤੇ ਉਹ ਲਿਆਉਣੀ ਕਿੱਦਾਂ ਸੀ?
ਏਦਾਂ ਆਉਣਾ
ਉਹ ਤਾਂ ਆਉਣਾ ਸੀ ਉਹਨੇ।
ਨਾ
ਤੇ ਆ ਬੜੇ ਹੀ ਜਾਂਦੇ ਪੈਰਾਂ ਥੱਲੇ, ਉਹ ਮੈਨੂੰ ਥੱਲੇ ਬਿਠਾਤਾ।
ਹੌਸਲਾ ਕਰ।
ਤੇ ਤੂੰ ਹੀ ਤੇ ਬੋਲਦੀ ਤੇ ਤੈਨੂੰ ਬਿਠਾਉਣਾ ਹੈ, ਤੈਨੂੰ ਗੱਲਾਂ ਕਰਦੀ, ਉਹਨੂੰ ਥੋੜਾ ਕਰਦੀ ਸੀ।
ਹਾਂ ਤੇ ਇਹ ਵੇਖੋ ਕੀ ਹਾਲਤ ਉਹਦੀ ਕੀਤੀ।
ਚੱਲ ਮੇਰੀ ਗੱਲ ਸੁਣ, ਹੁਣ ਨਵਾਂ ਜੱਬ ਨਾ ਖੜਾ ਕਰਦੀ, ਸ਼ਾਂਤੀ ਨਾਲ ਕੰਮ ਕਰੀ।
ਹਾਂ,
ਉਹ ਯਾਰ ਇਹਨੂੰ ਬੰਨੂ ਇੱਥੇ।
ਉਹ ਰਾਤ ਤੇ ਕੱਟ।
ਉਹ ਪਾਉਂਦੇ ਆ ਰਾਤ ਤੇ ਕੱਟ, ਰਾਤ ਨੂੰ ਚਾਹ ਪਿਉਣ ਲੱਗੇ ਨਾ ਇਹਨੂੰ ਨੀਂਦ ਦੀ ਗੋਲੀ ਦੇਣੀ ਆ।
ਅੱਛਾ
ਸਵੇਰ ਤੱਕ ਬੰਨ ਦੇਣਾ ਇਹਨੂੰ, ਆਪ ਵੜ ਜਾਣਾ ਆਊਗਾ ਉੱਥੇ,
ਅੱਛਾ, ਠੀਕ
ਇੱਥੇ ਰੱਖਣਾ ਹੈ?
ਇੱਥੇ ਹੀ ਰੱਖਣਾ ਇਹਨੂੰ।
ਠੀਕ ਹੈ। ਮੈਂ ਕਹਿੰਨੀ ਪਿੰਡ ਨਾ ਲੈ ਜਾਈਏ।
ਚੱਲ ਜੇ ਨਾ ਹੋਵੇ ਤੇ ਪਿੰਡ ਲੈ ਜਾਂਗੇ ਸਰਪੰਚ ਦੇ ਘਰ।
ਉਹ ਵੇਖ ਲਾਂਗੇ, ਪਹਿਲਾਂ ਇਹਨੂੰ ਇਸ ਟਾਈਮ ਤੇ ਟਿਕਾ, ਇਹਨੂੰ ਰੋਟੀ ਪਾਣੀ ਖਾ,
ਰਾਤੀ ਸਹੀ ਗੱਲ, ਪਾਪਾ ਦੀ ਨੀਂਦ ਦੀ ਗੋਲੀ ਦੇ ਕੇ ਨਾ ਸੁੱਤੇ ਪਏ ਗੱਡੀ ਬਿਠਾ ਕੇ ਉਧਰ ਲੈ ਜਾਂਗੇ ਪਿੰਡ
ਰਾਤ ਨੂੰ ਕੱਢਾਂਗੇ ਇਹਨੂੰ।
ਹਾਏ ਹਾਏ, ਆ ਤੁੱਲੜ ਜੀ ਨੂੰ ਚੁੱਕੇਗਾ ਕੌਣ?
ਤੁਹਾਡੇ।
ਉਹ ਚੁੱਕ ਲਾਂਗੇ,
ਚੁੱਕ ਲਾਂਗੇ ਪਾਪਾ, ਆਪਣੇ ਫਰੈਂਡ
ਓਹੋ, ਇਹ ਮੁੰਡੇ ਚੁੱਕ ਲੈਣਗੇ।
ਕੋਈ ਗਰੀਬੀ ਹੋਣੀ।
ਮੰਗਾ ਲਾਂਗੇ, ਦੋ ਚਾਰ ਫਰੈਂਡ ਮੰਗਾ ਬੁਲਾ ਲਿਓ ਆਪਣੇ, ਉਹ ਚਾਚਾ ਹੋਣੇ ਇਹਨਾਂ ਜਿਹੜੇ।
ਕੋਈ ਗੱਲ ਨਹੀਂ, ਕਰ ਲਾਂਗੇ।
ਚਲੋ ਠੀਕ ਹੈ, ਜਾਓ ਜਾ ਕੇ ਦਹੀਂ ਦੂਹੀਂ ਫੜ ਲਿਆਓ, ਠੁਸਵਾ ਦੇਵਾਂ, ਦਹੀਂ ਵੀ ਪਾ ਦੇਵਾਂ ਪਕੌੜੀਆਂ ਮੈਂ।
ਚੱਲ ਸ਼ਾਂਤੀ ਨਾਲ ਗੱਲ ਕਰ ਹੁਣ। ਹਾਂ।
ਚੱਲ ਚੱਜ ਨਾਲ ਰੋਟੀ ਪਾਣੀ ਖਵਾ।
ਚੰਗਾ ਜਾਓ। ਤੂੰ ਇੱਧਰ ਆ ਮਾਸੀ, ਇਹ ਵੇਖਣ ਨਾਲ ਲਾ ਕੇ ਕਿੰਨਾ ਕੁਝ ਕਹਿੰਦੀ ਹੈ।
ਕਰਨਾ ਹੀ ਸੀ।
ਆ ਵੇਖ ਲਾ, ਮੈਂ ਤੇ ਆਪਣੀ ਧੀ ਦੇ ਮੂੰਹ ਨੂੰ ਕਹਿਣਾ ਹੀ ਆ।
ਚੱਲ ਚਲੋ, ਖੁਸ਼ੀ ਤਾਂ ਏਦਾਂ ਹੁੰਦੀ ਹੈ ਜਿਵੇਂ ਘਰ ਵਸ ਗਿਆ ਹੋਵੇ, ਪਰ ਵਿਚਾਰੀ ਦਾ ਘਰ ਦੱਸੋ ਨਰਕ ਚ ਪਈ ਨਿਕਲਣ ਦੀ ਹੈ।
ਇਹਨਾਂ ਨੂੰ ਹਾਂ, ਮੈਨੂੰ ਨੀ ਦੁੱਖ ਹੁੰਦਾ ਉਹਦਾ। ਚੱਲ ਪੁੱਤ, ਕੋਈ ਨੀ ਪੁੱਤ, ਕੋਈ ਨੀ ਕੋਈ ਨੀ।
ਚੱਲ ਪੁੱਤ, ਦਿਲ ਵੱਡਾ ਰੱਖ, ਉਹ ਕੁੱਤਾ ਇੱਥੇ ਆਏਗਾ ਜ਼ਰੂਰ।
ਹਾਂ,
ਤੇ ਜਾ ਬਹਿ ਜਾ ਉਹਦੇ ਨਾਲ, ਉਹਦੇ ਢਿੱਡ ਦੀਆਂ ਗੱਲਾਂ ਕੱਢ ਬਾਹਰ ਤੇ ਮੇਰੀਆਂ ਕਰ ਬੁਰਾਈਆਂ ਦੱਬ ਕੇ।
ਤੇ ਮੂੰਹ ਤੇਰਾ।
ਦੁੱਧ ਦਾ ਤੇ ਦੇ ਲਾ, ਡੱਬਾ ਪਿਆ ਹੈ, ਮੈਂ ਅਲਮਾਰੀ ਚ ਇੱਥੇ ਵੀ ਇੱਕ ਰੱਖਿਆ ਸੀ। ਚੰਗਾ ਠੀਕ ਹੈ ਜੀ, ਜਾਓ ਜਾ ਕੇ ਦਹੀਂ ਦੂਹੀਂ ਲੈ ਆਓ ਜਾ ਕੇ, ਜਾਓ ਤੁਸੀਂ।
ਮੰਮੀ, ਤੁਸੀਂ ਪਰੇਸ਼ਾਨ ਨਾ ਹੋਇਓ ਕਿਸੇ ਗੱਲੋਂ।
ਨਹੀਂ, ਨਹੀਂ ਹੁੰਦੀ।
ਮੈਂ ਠੀਕ ਹਾਂ।
ਨਹੀਂ, ਤੇਰੇ ਵਾਸਤੇ ਤੇ ਜਾਨ ਵੀ ਹਾਜ਼ਰ ਹੈ, ਪਰ ਮੈਨੂੰ ਲੱਗਦਾ ਮੈਂ ਇੱਥੇ ਨਾ ਰੱਖੀਏ, ਪਿੰਡ ਲੈ ਜਾਈਏ।
ਹਾਂਜੀ ਹਾਂਜੀ, ਏਦਾਂ ਹੀ ਕਰਾਂਗੇ ਜੀ, ਕੋਈ ਗੱਲ ਨਹੀਂ।
ਚੱਲ ਮੈਂ ਤੜਕਾ ਤੁੜਕਾ ਲਾਵਾਂ ਬਾਕੀ ਦਾ, ਠੀਕ ਹੈ?
ਠੀਕ ਹੈ, ਹੁਣ ਸੋਚਣਾ ਨਹੀਂ ਤੁਸੀਂ ਮੇਰੇ ਬਾਰੇ।
ਜਾ ਜਾ, ਪਿਆਰ ਨਾਲ ਰਹਿ ਲਾਗੇ, ਫਾਲਤੂ ਗੱਲ ਨਾ ਕਰੀ, ਨਹੀਂ ਤੇ ਗੱਲਾਂ ਗੱਲਾਂ 'ਚ ਤੇਰਾ ਦਿਮਾਗ ਕੱਚਾ, ਮੂੰਹ 'ਚ ਨਿਕਲ ਜਾਈ ਗੱਲ।
ਠੀਕ ਹੈ। ਨਹੀਂ ਨਹੀਂ।
ਚੱਲ ਜਾ। ਵਾਹਿਗੁਰੂ, ਬੜੀਆਂ ਗਲਤੀਆਂ ਕੀਤੀਆਂ ਮੈਂ, ਪਰ ਕਹਿੰਦੇ ਨਾ ਬੰਦਾ ਜਦੋਂ ਨਿਉ ਜੇ ਨਾ ਆਪਣੇ ਰੱਬ ਅੱਗੇ ਜਾਂ ਕਿਸੇ ਬੰਦੇ ਅੱਗੇ ਵੀ ਨਿਉ ਜੇ, ਉਹਨੂੰ ਮਾਫ ਕਹਿੰਦੇ ਕਰ ਦਈਦਾ ਹੁੰਦਾ ਹੈ। ਇਨਸਾਨ ਤਾਂ ਗਲਤੀਆਂ ਦਾ ਪੁਤਲਾ ਹੀ ਹੈ ਨਾ। ਜੇ ਉਹ ਮਾਫੀ ਮੰਗੇ ਤਾਂ ਉਹਨੂੰ ਮਾਫ ਕਰਨਾ ਵੀ ਤਾਂ ਬਣਦਾ ਹੈ ਨਾ। ਆਪੇ ਤੁਸੀਂ ਕਿਹਾ ਮਾਫੀ ਅੱਗੇ ਸਭ ਕੁਝ ਹੈਗਾ। ਮੈਂ ਕਿਹੜਾ ਕੋਈ ਗੁਨਾਹ ਕਰਤਾ? ਬਸ ਹਰਪ੍ਰੀਤ ਦੇ ਪਿਆਰ 'ਚ ਅੰਨੀ ਹੋ ਗਈ ਸੀ, ਜਵਾਈ ਸੇੜ ਲਿਆ ਨਾ। ਇਹ ਇੱਕ ਵਾਰੀ ਇੱਥੇ ਆ ਜ਼ਰੂਰ ਜਾਵੇ। ਮੈਨੂੰ ਤੇ ਸੋਚ ਸੋਚ ਕੇ ਇਹ ਗੱਲ ਆਂਦੀ ਹੈ, ਇੱਕ ਉੱਥੇ ਵੀ ਆਈ, ਇੱਕ ਹੋਰ ਹੈਗੀ, ਇੱਕ ਮੇਰੇ ਵਾਲੀ। ਦੱਸ, ਤਿੰਨੇ ਕੁੜੀਆਂ ਇੱਕੋ ਬੇੜੀ 'ਚ ਸਵਾਰ ਤੇ ਕਿਸੇ ਨੂੰ ਨਹੀਂ ਪਤਾ ਕਿ ਕੌਣ ਕਿਹਦੀ ਸੌਂਕਣ ਹੈ ਤੇ ਕੌਣ ਨਹੀਂ। ਦੱਸ, ਤੇਰੇ ਹੱਡ ਗਲ ਗਏ ਨੇ, ਤੂੰ ਪੈਸਾ ਕਮਾ ਲਾ, ਤੂੰ ਕੋਈ ਹੋਰ ਕੰਮ ਕਰ ਲੈ, ਠੱਗੀ ਚੋਰੀ ਕਰ ਲਾ। ਸਿਆਪਿਆ, ਤੂੰ ਲੋਕਾਂ ਦੀਆਂ ਜ਼ਿੰਦਗੀਆਂ ਖਰਾਬ ਕਰਨ ਲੱਗਾ। ਮੈਂ ਤੇ ਦੁਨੀਆ 'ਚ ਖਲੋ ਕੇ ਕਵਾਂਗੀ, ਪਰਦੇਸਾਂ 'ਚ ਆਪਣੀ ਧੀ ਨਾ ਵਿਆਹਿਓ, ਤੇ ਜੇ ਵਿਆਹਣ ਲੱਗੇ ਹੋ ਨਾ ਤਾਂ ਸੌ ਵਾਰੀ ਜਾਂਚ ਪੜਤਾਲ ਕਰਕੇ, ਰਿਸ਼ਤੇਦਾਰੀ ਨੂੰ ਅੱਗੇ ਖਿਲਾਰ ਕੇ, ਸਾਰਾ ਅੱਗਾ ਪਿੱਛਾ ਉਹਨਾਂ ਦਾ ਵੇਖ ਕੇ ਫੇਰ ਹੀ ਵਿਆਹਿਓ। ਮੈਂ ਤੇ ਕਹਿੰਦੀ ਨਹੀਂ ਤੇ ਨਾ ਹੀ ਵਿਆਹਿਓ, ਰੱਬ ਹੀ ਰਾਖਾ ਇਹਨਾਂ ਵਰਗਿਆਂ ਤੋਂ।
ਯਾਰ ਕਿੱਥੇ ਹੈਗੇ, ਆਏ ਨਹੀਂ ਤੁਸੀਂ?
ਮੈਂ ਨਾ ਥੋੜਾ ਨਾ ਕੰਮ ਕਰਦੀ ਪਈ, ਮੈਂ ਥੋੜਾ ਬਿਜ਼ੀ ਹੈਗੀ ਆ ਸਟੋਰ 'ਚ, ਮੈਂ ਤੁਹਾਨੂੰ ਹੁਣੇ ਬੈਕ ਕਾਲ ਕਰਦੀ ਆ।
ਯਾਰ ਛੇਤੀ ਆਓ, ਮੈਂ ਨਾ ਕਿਤੇ ਜਾਣਾ ਹੈ ਅਸਲ 'ਚ, ਮੈਂ ਤਾਂ ਕਰਕੇ ਤੁਹਾਨੂੰ ਕਹਿ ਰਿਹਾ ਸੀ।
ਨਹੀਂ, ਮੈਂ ਬਸ ਆਉਣ ਹੀ ਵਾਲੀ ਆ, ਥੋੜਾ ਨਾ ਸਟੋਰ 'ਚ ਕੰਮ ਹੈਗਾ ਸੀ, ਬਸ ਮੈਂ ਕਰਕੇ ਤੇ ਮੈਂ ਆਉਂਦੀ ਆ ਘਰ।
ਤੁਹਾਨੂੰ ਪਤਾ ਹੈ ਘਰ ਇਕੱਲਾ ਹੈਗਾ, ਫਿਰ ਫੀਲ ਜਿਹਾ ਹੁੰਦਾ ਇਕੱਲੇ ਇਕੱਲੇ ਨੂੰ।
ਕੋਈ ਗੱਲ ਨਹੀਂ, ਤੁਸੀਂ ਬੈਠੋ, ਮੈਂ ਆ ਗਈ।
ਚਲੋ ਠੀਕ ਹੈ।